ਹਰ ਸਾਲ ਨੂੰ ਪਰਿਭਾਸ਼ਿਤ ਕਰਨ ਵਾਸਤੇ ਜਿਹੜੀਆਂ ਵੱਡੇ ਪੱਛਮ ਦੇ ਰਸਾਲੇ ਆ ਜਾਂ ਆਪਣਾ ਡਿਕਸ਼ਨਰੀ ਆ, ਉਹ ਕੋਈ ਨਾ ਕੋਈ ਇੱਕ ਸ਼ਬਦ ਦੱਸਦੀਆਂ ਕਿ ਇਹ ਸਾਲ ਇਸ ਸ਼ਬਦ ਨਾਲ ਪਰਿਭਾਸ਼ਿਤ ਹੁੰਦਾ ਹੈ ਮੁੱਖ ਤੌਰ ਤੇ। ਇਸ ਸਾਲ ਜਿਹੜਾ ਆਕਸਫੋਰਡ ਡਿਕਸ਼ਨਰੀ ਨੇ ਸ਼ਬਦ ਚੱਕਿਆ, ਉਹਨੂੰ ਬ੍ਰੇਨ ਰੌਟ ਕਹਿੰਦੇ ਆ। ਬ੍ਰੇਨ ਰੌਟ ਇੱਕ ਉਹ ਵਰਤਾਰਾ ਹੈ ਜਿਹਦੇ ਵਿੱਚ ਤੁਸੀਂ ਬਹੁਤ ਛੋਟੇ ਨੀਵੇਂ ਪੱਧਰ ਦਾ ਲਿਟਰੇਚਰ ਜਾਂ ਫਿਲਮਾਂ ਵੇਖਦੇ ਹੋ ਜਾਂ ਦੁਨੀਆ ਨੂੰ ਉਵੇਂ ਵੇਖਦੇ ਹੋ, ਤੇ ਉਹਦੇ ਨਾਲ ਤੁਹਾਡਾ ਜਿਹੜਾ ਬੌਧਿਕ ਪੱਧਰ ਆ, ਸਮਾਜ, ਓਵਰਆਲ ਸਮਾਜ ਦਾ ਜਿਹੜਾ ਬੌਧਿਕ ਪੱਧਰ ਆ, ਉਹ ਬਹੁਤ ਨੀਵਾਂ ਹੋ ਜਾਂਦਾ, ਬਹੁਤ ਘਟ ਜਾਂਦਾ। ਤਾਂ ਇਸ ਵਰਤਾਰੇ ਨੂੰ ਬ੍ਰੇਨ ਰੌਟ ਕਿਹਾ ਜਾਂਦਾ ਹੈ। ਇਹ ਸਭ ਤੋਂ ਪਹਿਲਾਂ ਜਿਹੜਾ ਸ਼ਬਦ ਵਰਤਿਆ ਗਿਆ ਸੀ, ਉਹ ਹੈਨਰੀ ਥੋਰੋ ਦੇ ਇੱਕ ਨਾਵਲ ਦੇ ਵਿੱਚ, ਅਮਰੀਕਨ ਨਾਵਲਿਸਟ ਦੇ ਵਾਲਡਨ ਨਾਂ ਦੇ ਨਾਵਲ ਦੇ ਵਿੱਚ ਵਰਤਿਆ ਗਿਆ ਸੀ 1850 ਜਾਂ 57 ਦੇ ਆਸ-ਪਾਸ। ਤੇ ਇਹ ਦੱਸਦਾ ਹੈ ਕਿ ਵੀ ਸਮਾਜ ਦਾ ਜਦੋਂ ਬੌਧਿਕ ਪੱਧਰ ਉਦੋਂ ਨੀਵਾਂ ਹੁੰਦਾ ਜਦੋਂ ਉਹਨੂੰ ਇੰਟੈਲੈਕਚੁਅਲ ਜਾਂ ਕਹਿ ਲਓ ਬੌਧਿਕ ਚੁਣੌਤੀਆਂ ਆਲੀਆਂ ਕਿਤਾਬਾਂ ਉਹ ਘੱਟ ਪੜ੍ਹਦੇ ਆ ਜਾਂ ਲਿਟਰੇਚਰ ਘੱਟ ਪੜ੍ਹਦੇ ਆ। ਆਪਣੇ ਸਮਾਜ ਦੇ ਵਿੱਚ ਹੁਣ ਟਿਕਟੌਕ ਨੇ, ਰੀਲਾਂ ਨੇ ਤੇ ਇੰਸਟਾਗ੍ਰਾਮ ਵਰਗਿਆਂ ਨੇ ਐਸਾ ਕੰਟੈਂਟ ਆਪਾਂ ਨੂੰ ਦੇਣਾ ਸ਼ੁਰੂ ਕੀਤਾ ਜਾਂ ਐਸਾ ਆਪਾਂ ਚੀਜ਼ਾਂ ਵੇਖਦੇ ਆ ਕਿ ਜਿਹਦੇ ਨਾਲ ਸਾਡਾ ਸਮਾਜਿਕ ਬੌਧਿਕ ਪੱਧਰ ਜਿਹੜਾ ਹੈਗਾ ਪੂਰੇ ਸਮਾਜ ਦਾ ਬਹੁਤ ਘਟ ਗਿਆ। ਤੇ ਇਸ ਕਰਕੇ ਇਸ ਸਾਲ ਨੂੰ ਬੌਧਿਕ ਪੱਧਰ ਡਿੱਗਣ ਵਾਲਾ ਸਾਲ ਉਹਨਾਂ ਨੇ ਘੋਸ਼ਿਤ ਕੀਤਾ ਹੈ ਬ੍ਰੇਨ ਰੌਟ ਦੇ ਨਾਲ। ਹੋਰ ਇੱਕ ਰਸਾਲਿਆਂ ਨੇ ਹੋਰ ਸ਼ਬਦ ਚੁਣੇ ਹੈਗੇ ਆ, ਉਹਨਾਂ ਦੇ ਬਾਰੇ ਆਪਾਂ ਕਿਤੇ ਹੋਰ ਗੱਲ ਕਰਾਂਗੇ।